ਬਾਬਿਓ, ਜੀ ਖਾਨ ਦਾ ਪ੍ਰੋਗਰਾਮ ਚੱਲਦਾ ਹੁੰਦਾ, ਸਟੇਜ ਤੇ ਗਾਉਂਦਾ ਹੁੰਦਾ, ਇੱਕ ਕੁੜੀ ਆਉਂਦੀ ਆ ਸਟੇਜ ਤੇ, ਤੇ ਆ ਕੇ ਕਹਿੰਦੀ ਫੋਟੋ ਕਰਵਾਉਣੀ ਆ। ਤੇ ਜੀ ਖਾਨ ਮੂਹਰੇ ਇਸ ਕੁੜੀ ਨੂੰ ਪੁੱਛਦਾ, ਕਹਿੰਦਾ, "ਕਿਹੜਾ ਏਰੀਆ?" ਕਹਿੰਦੀ, "ਪਟਿਆਲਾ।" ਤੇ ਕਹਿੰਦੀ, "ਮੈਂ ਮਲਵੈਣ ਆ ਮਾਲਵੇ ਤੋਂ।" ਮੂਹਰਿਓਂ ਆ ਜੀ ਖਾਨ ਵੀ ਉੱਦਾਂ ਦਾ, ਕਹਿੰਦਾ, "ਮੈਂ ਵੀ ਮਾਲਵੇ ਤੋਂ ਹੀ ਆ, ਫਿਰ ਇਹਦਾ ਮਤਲਬ ਤੂੰ ਮੇਰੀ ਭੈਣ ਨਹੀਂ ਬਣ ਸਕਦੀ, ਮੇਰੀ ਤੂੰ ਭੈਣ ਨਹੀਂ ਲੱਗਦੀ।" ਇੰਨੀ ਗੱਲ ਤਾਂ ਕਹਿ ਬੈਠਾ। ਕੁਝ ਲੋਕਾਂ ਨੇ ਇਸ ਗੱਲ ਦਾ ਬੜਾ ਬੁਰਾ ਮਨਾਇਆ। ਹੁਣ ਕੁਝ ਲੋਕ ਤਾਂ ਜੀ ਖਾਨ ਨੂੰ ਮਾੜਾ ਚੰਗਾ ਬੋਲੀ ਜਾਂਦੇ ਆ, ਬੋਲੀ ਜਾਣ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੀ ਖਾਨ ਦਾ ਕਸੂਰ ਨਹੀਂ ਇੰਨਾ ਜਿੰਨਾ ਇਸ ਕੁੜੀ ਦਾ ਵੀ ਆ। ਇਹ ਕਾਹਨੂੰ ਫੋਟੋ ਖਿਚਾਉਣ ਗਈ? ਪਹਿਲਾਂ ਤਾਂ ਨੱਠ ਕੇ ਫੋਟੋ ਖਿਚਾਉਣ ਚੜ੍ਹੀ ਸਟੇਜ ਤੇ, ਫਿਰ ਤਾਂ ਨੰਬਰ ਬਣਾਉਣ ਨੂੰ ਵੀ ਮੈਂ ਦਿਖਾ ਲੂੰਗੀ ਜੀ ਖਾਨ ਨਾਲ ਫੋਟੋ ਆ, ਹੈ ਨਾ। ਕਿੱਡਾ, ਮੈਂ ਹੁਣ ਕੀ ਕਹਾਂ ਇਹਨੂੰ, ਇਹ ਕੁੜੀਆਂ ਦੀ ਸੋਚ ਦੇਖ ਲਓ ਤੁਸੀਂ, ਹੈ ਨਾ। ਤੇ ਭਾਈ ਫਿਰ ਬੇਇੱਜ਼ਤੀ ਇਹਨੇ ਆਪਣੀ ਵੀ ਕਰਵਾਈ ਤੇ ਉਹਦੀ ਵੀ ਕਰਵਾਈ, ਹੈ ਨਾ। ਜੇ ਇਹ ਨਾ ਜਾਂਦੀ ਫੋਟੋ ਖਿਚਾਉਣ, ਬਾਕੀ ਕੁੜੀਆਂ ਵੀ ਤਾਂ ਉੱਥੇ ਖੜ੍ਹੀਆਂ ਬੈਠੀਆਂ ਰਹੀਆਂ ਬੜੀਆਂ ਸੋਹਣੀਆਂ, ਇਹਨੂੰ ਕੀ ਪਿਆ ਸੀ? ਜਾਣੀ ਕਿ ਉਹੀ ਦਿਖਾਲਣਾ ਵੀ ਮੇਰੀ ਜੀ ਖਾਨ ਨਾਲ ਬਹੁਤ ਵਾ, ਮੇਰਾ ਬੈਸਟੀ ਆ ਜੀ, ਬਸ ਆਹ ਬੈਸਟੀ ਵਾਲੇ ਚੱਕਰ ਨੇ ਪੱਟ ਦਿੱਤੀਆਂ ਇਹੋ। ਤੇ ਬੇਇੱਜ਼ਤੀ ਕਰਾ ਕੇ ਬੈਠੀ ਤੇ ਨਾਲ ਜੀ ਖਾਨ ਨੇ ਵੀ ਆਪਣੀ ਬੇਇੱਜ਼ਤੀ ਤੇ ਆਪਣੀ ਘਟੀਆ ਸੋਚ ਜ਼ਾਹਿਰ ਕਰ ਦਿੱਤੀ ਵੀ ਮੇਰੀ ਸੋਚ ਆਹ ਆ। ਪਤੰਦਰਾ, ਜੇ ਤੇਰਾ ਮਾੜਾ ਮੋਟਾ ਨਾਂ ਚੱਲ ਗਿਆ ਜੇ ਚੱਲ ਗਿਆ, ਤੂੰ ਇਹ ਤਾਂ ਦੇਖ ਮੈਂ ਸਟੇਜ ਤੇ ਬੋਲਦਾ ਕੀ ਆ। ਗਾਹਾਂ ਇਹਨੂੰ ਅਕਲ ਨਾਲ ਬੋਲਣਾ ਚਾਹੀਦਾ ਆ, ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਸੋ ਧੰਨਵਾਦ ਬਾਬਿਓ।